15 ਕਿਲੋ ਵਾਲੀ ਮੱਝ ਦੇਖ ਲਓ ਮਿੱਤਰੋ, ਤੁਸੀਂ ਚੈੱਕ ਕਰ ਲਓ। ਤੇ ਜਮਾ ਕਿੰਨਾ?
ਮਾਣ ਤਾਨ ਹੋਊਗਾ ਵੀਰ ਜੀ। ਭਰਾ ਨੂੰ ਖੁਸ਼ ਕਰਨ ਵਾਸਤੇ 60,000 ਦੇ ਦਾਂਗੇ ਵੀਰ ਜੀ।
ਲੈ ਵੀ ਮਿੱਤਰੋ, ਜਿਹੜੀ ਆਹ ਪੂਰੇ ਵੱਡੇ ਕੱਦ ਕਾਠ ਦੀ 65,000 ਰੁਪਏ ਦੀ ਮਿਲੂ।
ਭਰਾਵਾਂ ਨੂੰ ਖੁਸ਼ ਕਰਨਾ ਜੀ।
ਅੱਛਾ, ਠੀਕ ਆ।
ਹਾਂਜੀ।
ਲੈ ਵੀ ਹੁਣ ਤੁਸੀਂ ਆਹ ਦੇਖ ਲਓ, ਪੂਰੇ ਵੱਡੇ ਕੱਦ ਕਾਠ ਦੀ ਆ, ਇਹਦਾ ਜਮਾ ਰੇਟ 65,000 ਰੁਪਿਆ। ਆਹ 8 ਕੁ ਮਹੀਨਿਆਂ ਦੀ ਵੱਛੀ ਜਿਹੜੀ ਹੈਗੀ 55,000 ਰੁਪਏ ਦੀ ਮਿਲੂਗੀ। ਜਿਹੜੇ ਭਰਾ ਨੌਲੇਜ ਰੱਖਦੇ ਆ ਹਨਾ, ਉਹ ਦੱਸਿਓ ਜਰੂਰ ਕੀ ਰਹੂ ਇਹ ਸਾਹੀ।
ਇਹਦਾ ਵੀਰ ਜੀ ਰੇਟ ਫੋਨ ਤੇ ਦੱਸਾਂਗੇ, ਇਹਦਾ ਸੌਦੇ ਦੀ ਸੌਦਾ ਚੱਲੀ ਜਾਂਦਾ ਦੋ ਤਿੰਨ ਪੰਜ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਪਿੰਦਰ ਕੋਲੇ ਪਹੁੰਚੇ ਹੋਏ ਸੀਗੇ ਹਰਿਆਣੇ ਦੇ ਪਿੰਡ ਐਰਮਾ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਘੱਟੋ ਘੱਟ 10 ਗਾਵਾਂ ਤੇ ਇੱਕ ਮੱਝ ਤੇ ਦੋ ਦਿਖਾਵਾਂਗੇ ਆਪਾਂ। ਇਧਰਲੇ ਪਾਸੇ ਨਾ ਵੱਛੀਆਂ ਖੜੀਆਂ ਨੇ। ਪਹਿਲਾਂ ਨਾ ਤੁਸੀਂ ਕੱਲੀ ਕੱਲੀ ਗਾਂ ਦੇ ਉੱਤੇ ਤੁਸੀਂ ਨਾ ਨਿਗਾਹ ਮਾਰ ਕੇ ਦੇਖ ਲਓ, ਨੋਟ ਕਰ ਲਓ ਵੀ ਇਹਨਾਂ ਗਾਵਾਂ ਦੀ ਅੱਜ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਜਿਵੇਂ ਆਹ ਆ ਗਈ ਨਾ, ਇਹ ਵਹਿੜ ਜਮਾ ਤਾਜ਼ੀ ਸੂਈ ਹੋਈ ਹੈ ਤੇ ਮਗਰ ਵੀ ਵੱਛੀ ਆ ਗਈ। ਤੇ ਇਧਰਲੇ ਪਾਸੇ ਜਿਹੜੀਆਂ ਮੈਂ ਦੋ ਵੱਛੀਆਂ ਕਹੀਆਂ ਤੁਹਾਨੂੰ ਹਨਾ, ਤੇ ਉਹ ਆ ਖੜੀਆਂ ਨੇ ਮਿੱਤਰੋ, ਬਹੁਤ ਸੋਹਣੀਆਂ ਸੁਨੱਖੀਆਂ ਵੱਛੀਆਂ ਆ ਗਈਆਂ। ਬਾਕੀ ਤਾਂ ਸਾਰੀ ਜਾਣਕਾਰੀ ਆਪਾਂ ਬਾਈ ਪਿੰਦਰ ਤੋਂ ਲੈ ਲਾਂਗੇ। ਬਾਕੀ ਜੇ ਗੱਲ ਕਰੀਏ ਤੁਹਾਨੂੰ ਬਾਈ ਦੀਆਂ ਗਾਵਾਂ ਦੇ ਰੇਟ ਕਿਵੇਂ ਲੱਗੇ, ਉਹ ਤੁਸੀਂ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਤੇ ਆਪਣਾ ਇਹ ਐਰਮਾ ਪਿੰਡ ਬਾਈ ਜੀ ਕਿੱਥੇ ਜੇ ਰਹਿ ਜਾਂਦਾਗਾ?
ਵੀਰੇ ਰਤੀਏ ਤੋਂ ਫਤਿਹਾਬਾਦ ਰੋਡ ਤੇ, ਰਤੀਏ ਤੋਂ 8 ਕਿਲੋਮੀਟਰ, ਫਤਿਹਾਬਾਦ ਤੋਂ 14 ਕਿਲੋਮੀਟਰ ਪੈ ਜਾਂਦਾ।
ਠੀਕ ਹੈ,
ਉਤਨਾ ਮੈਨੂੰ ਪਿੰਦਰ ਪਿੰਦਰ ਕਹਿੰਦੇ ਆ, ਸ਼ੁਭ ਨੇਮ ਪਰਮਿੰਦਰ ਹੈ ਜੀ।
ਪਰਵਿੰਦਰ।
ਹਾਂਜੀ ਪਰਮਿੰਦਰ।
ਠੀਕ ਹੈ। ਅੱਛਾ ਪਿੰਦਰ ਬਾਈ, ਅੱਜ ਆਪਣੇ ਕੋਲੇ ਜਿਵੇਂ ਗੱਲ ਕਰ ਲਈਏ ਗਾਵਾਂ ਤੇ ਇੱਕ ਮੱਝ ਆ ਗਈ ਹਨਾ, ਤੇ ਦੋ ਵੈੜਾਂ ਆ ਗਈਆਂ।
ਹਾਂਜੀ ਵੀਰ ਜੀ, ਹਾਂਜੀ ਹਾਂਜੀ
ਜਿਹੜੀ ਮੈਨੂੰ ਐਂ ਦੱਸ, ਆਪਾਂ ਪਹਿਲਾਂ ਇੱਕ 8 ਦਿਨ ਹੋ ਗਏ ਆਪਾਂ ਵੀਡੀਓ ਬਣਾਈ ਸੀ ਤੁਹਾਡੇ ਕੋਲੋਂ, ਪਹਿਲੀ ਵੀਡੀਓ ਸੀ ਆਪਣੀ, ਤੇ ਕਿਵੇਂ ਰਿਹਾ ਕੰਮ ਕਾਰ?
ਹਾਂਜੀ ਵੀਰ ਜੀ, ਵਧੀਆ ਵੀਰੇ, ਵਧੀਆ ਵਿਕਿਆ ਮਾਲ ਜਿਹਨਾਂ ਨੂੰ ਭੇਜਿਆ, ਬਹੁਤ ਰਿਸਪੌਂਸ ਆਇਆ।
ਅੱਛਾ
ਜਿਹਨਾਂ ਨੂੰ ਕਹਿ ਕੇ ਗੱਲ ਭੇਜੀ, ਬਹੁਤ ਫੋਨ ਆ ਰਹੇ ਉਹਨਾਂ ਦੇ ਮਾਲ ਵਾਸਤੇ, ਮਾਲ ਭੇਜੋ।
ਠੀਕ ਆ। ਅੱਜ ਜਿਵੇਂ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਮੱਝ ਤੋਂ ਸਟਾਰਟ ਕਰ ਲਈਏ ਫਿਰ, ਆ ਜਾਓ ਕਰਾ ਇੱਧਰਲੇ ਪਾਸੇ।
ਹਾਂ, ਮੱਝ ਤੋਂ ਕਰ ਲੈਣੇ ਸਟਾਰਟ।
ਜਿਹੜੀ ਹੁਣ ਆਪਣੇ ਕੋਲ ਆਹ ਮੱਝ ਆ ਗਈ ਵੀਰੇ, ਵੀ ਇਸ ਮੱਝ ਦਾ ਸੂਆ ਦੱਸ ਪਹਿਲਾਂ ਤਾਂ ਵੀ ਸੂਆ।
ਹਾਂਜੀ ਵੀਰ ਜੀ, ਇਹ ਵੀਰੇ ਤੀਜੇ ਸੂਏ ਸੂਈ ਹੈ।
ਤੀਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ, ਪਹਿਲੇ ਸੂਏ ਕੱਢਿਆ ਵੀਰ ਜੀ ਨੇ 12 ਕਿਲੋ ਤੇ ਦੂਜੇ ਸੂਏ ਕੱਢਿਆ ਵੀਰ ਜੀ ਨੇ 15 ਕਿਲੋ।
ਠੀਕ ਆ, ਠੀਕ ਆ, ਹਫਤਾ ਬਾਕੀ ਆ।
ਹਜੇ ਹਫਤਾ ਬਾਕੀ ਆ ਵੀਰ ਜੀ। ਹਾਂ,
ਤੇ ਬਾਕੀ ਤੁਸੀਂ ਵਜਨ ਵਜੂਦ ਚੈੱਕ ਕਰ ਲਓ ਮੱਝ ਦਾ, ਵੀ ਤੀਜਾ ਸੂਆ ਸੂੰਦੀ ਆ। ਥਣ ਲੇਵੇ ਦੀ ਆਪਾਂ ਤੁਹਾਨੂੰ ਕੁਆਲਿਟੀ ਇੱਧਰ ਲਿਆ ਬਾਈ,
ਚਵਾਈ ਚੂਈ ਦੀ ਬਹੁਤ ਇੱਕ ਨੰਬਰ ਦੀ ਮੋਟੀ ਮੋਟੀ ਧਾਰ ਲੱਗੀ ਹੋਈ
ਇਹ ਇੱਧਰ ਲਿਆਓ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਨੇੜਿਓਂ ਕੈਮਰਾ ਲਾ ਕੇ ਦਿਖਾ ਦਈਏ। ਆਹ ਦੇਖ ਲਓ, ਬਾਕੀ ਉੱਤੋਂ ਸਮੀ ਪਲੀ ਆ ਗਈ, ਸਿੰਗ ਜ਼ਰੂਰ ਖੁੱਲਾ। ਅੱਛਾ ਬਾਈ, ਜਿਵੇਂ ਤੀਜਾ ਸੂਆ ਸੂੰਦੀ ਆ ਤੇ ਹੁਣ ਕਿੰਨੇ ਦੁੱਧ ਦੀ ਆਸ ਆ?
ਵੀਰੇ। ਆਪਾਂ 15 ਕਿਲੋ ਕਹਿ ਕੇ ਦੇਵਾਂਗੇ, ਦੁੱਧ ਵੱਧ ਕੱਢੂਗੀ ਵੀਰ ਜੀ।
ਅੱਛਾ, 15 ਕਿਲੋ ਵਾਲੀ ਮੱਝ ਦੇਖ ਲਓ ਮਿੱਤਰੋ, ਤੁਸੀਂ ਚੈੱਕ ਕਰ ਲਓ। ਤੇ ਦਿਨ ਹਜੇ ਘੱਟੋ ਘੱਟ ਵੀ ਬਾਈ ਕਹਿੰਦਾ ਹਫਤਾ ਬਾਕੀ ਪਏ ਨੇ। ਅੱਛਾ ਪਿੰਦਰ, ਕੀ ਰੇਟ ਰਹੂ ਇਹਦਾ?
ਵੀਰੇ ਇਹਦਾ ਮੁੱਲ 1.35 ਕਰਦੇ ਆ, 1.25 ਦੀ ਦਿਆਂਗੇ ਵੀਰ ਜੀ।
1.35 ਮੁੱਲ ਆ, 1.25 ਦੀ।
ਹਾਂ, 1.25 ਦੀ ਦੇਣੀ ਹੈ ਵੀਰ ਜੀ, 1.25 ਵੀਰ।
ਠੀਕ ਆ, ਬੰਨੋ ਕਰਾਂ ਵੀ ਆ ਜਾ ਕਰਾਂ। ਹੁਣ ਇੱਧਰ ਆਪਾਂ ਗਾਵਾਂ ਦਿਖਾ ਦਈਏ। ਪਿੰਦਰ ਬਾਈ, ਜਿਵੇਂ ਆਪਣੇ ਕੋਲੇ ਹੁਣ ਪਹਿਲੇ ਨੰਬਰ ਦੇ ਉੱਤੇ ਆਹ ਬਹਿੜ ਆ ਗਈ ਹੈਨਾ, ਇਸ ਬਹਿੜ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ ਪਿੰਦਰ।
ਹਾਂਜੀ ਵੀਰ ਜੀ। ਵੀਰੇ ਪਹਿਲਾ ਸੂਆ, ਚਾਰ ਦੰਦ ਆ ਮੂੰਹ ਚੋਂ ਵੀਰ ਜੀ।
ਅੱਛਾ,
ਹਾਂ, ਕੱਦ ਕੁਆਲਿਟੀ ਦੀ, ਵਜਨ ਵਜਨ ਦੀ ਬਹੁਤ ਹੈ ਜੀ।
ਜਿਵੇਂ ਆਪਾਂ ਗੱਲ ਕਰ ਲਈਏ ਹੁਣ ਇਹਦੀ ਬੇਲ ਦੀ, ਕੱਦ ਦੀ ਹਨਾ, ਕੱਦ ਕਾਠ ਬਹੁਤ ਆ ਗਿਆ।
ਹਾਂਜੀ ਹਾਂਜੀ ਵੀਰ ਜੀ, ਬਹੁਤ ਕੱਦ ਕਾਠ ਹੈ ਜੀ।
ਤੇ ਪਹਿਲੇ ਸੂਏ ਕਿੰਨੇ ਕ ਆਸ ਲੱਗਦੀ ਹੈ ਤੈਨੂੰ ਦੁੱਧ ਦੀ?
30 ਤੋਂ ਪਲੱਸ ਦੁੱਧ ਕੱਢੂਗੀ ਵੀਰ ਜੀ।
30 ਕਿਲੋ।
ਹਾਂਜੀ, ਫਾਰਮ ਚੋਂ ਲਈ ਹੈ ਵੀਰ ਜੀ ਇਹ।
ਅੱਛਾ, ਵੀ 30 ਦੀ ਤਾਂ ਮਤਲਬ ਵੀ
ਹਾਂਜੀ ਹਾਂ, 30 ਤੋਂ ਪਲੱਸ ਕੱਢੂਗੀ ਵੀਰ, ਜਿੰਨਾ ਕੱਢਦੇ 31 ਕੱਢਦੇ, 32 ਕੱਢਦੇ, 30 ਤੋਂ ਪਲੱਸ ਕੱਢੂਗੀ।
ਠੀਕ ਆ, ਠੀਕ ਆ। ਖੋਲਿਓ ਮਾੜੀ ਜਿਹੀ, ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਜਿਹੜੀ ਆਹ ਬਹਿੜ ਆ ਗਈ ਨਾ, ਕੱਦ ਕਾਠ ਕੰਨੀਓਂ ਵੀ ਬਹੁਤ ਆ, ਬਾਕੀ ਥਣ ਲੇਵਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਹਜੇ। ਪਿੰਦਰ ਬਾਈ, ਇਹਦੇ ਦਿਨ ਕਿੰਨੇ ਬਾਕੀ ਪਏ ਆ?
ਇਹ 10 ਦਿਨ ਬਾਕੀ ਹੈ ਵੀਰ ਜੀ।
ਲੈ ਵੀ ਆਹ ਚਾਰ ਦੰਦ ਪਹਿਲਾ ਸੂਆ ਬਹਿੜ ਚੈੱਕ ਕਰ ਲਓ, 30 ਕਿਲੋ ਤੋਂ ਖੁੱਲਾ ਦੁੱਧ ਐਨ ਬਾਈ ਕਹਿੰਦਾ ਪਾਰ ਦੇਊਗੀ, 31 ਦੇ ਦੇ 32 ਦੇ ਦੇ। ਹੁਣ ਤੁਸੀਂ ਕੱਦ ਕਾਠ ਨੋਟ ਕਰ ਲਓ। ਤੇ ਪਿੰਦਰ ਬਾਈ, ਇਹਦਾ ਰੇਟ ਕੀ ਕਰਤਾ ਆਪਾਂ?
ਵੀਰੇ 140,
ਟਾੜਾ ਵਾਟਾ ਜਮਾ ਹਾਂ ਨਾ 1.25 ਦੀ।
125 ਦਿਆਂਗੇ ਵੀਰ ਜੀ। ਹਾਂਜੀ ਵੀਰ ਜੀ।
ਠੀਕ ਆ। ਲੈ ਵੀ ਆਹ ਬਰੀਡ ਵਾਲਾ ਪਾਸਾ ਤੁਸੀਂ ਮੂੰਹ ਚੈੱਕ ਕਰ ਲਓ, ਬਾਕੀ ਜਿਹੜੀ ਹੈਗੀ ਹੈ ਨਾ ਅਡਰ ਦੀ ਕੁਆਲਿਟੀ, ਉਹ ਆਪਾਂ ਜਮਾਂ ਨੇੜੇ ਕੈਮਰਾ ਲਾਤਾ, ਹੁਣ ਤੁਸੀਂ ਚੈੱਕ ਕਰ ਲਓ। ਲੈ ਵੀ ਇਹ ਪਹਿਲਾ ਸੂਆ 30 ਕਿਲੋ ਵਾਲੀ ਵਹਿੜ ਦਿਖਾਈ ਆ ਆਪਾਂ, ਕਿਵੇਂ ਲੱਗਿਆ ਇਹਦਾ ਰੇਟ ਦੱਸਿਓ ਜਰੂਰ। ਆ ਜਾਓ ਕਰ ਆਪਾਂ ਦੂਜੇ ਨੰਬਰ ਵਾਲੀ ਦਿਖਾ ਕੇ। ਅੱਛਾ ਪਿੰਦਰ, ਜਿਵੇਂ ਹੁਣ ਆਪਣੇ ਕੋਲੇ ਆਹ ਵਹਿੜ ਆ ਗਈ ਯਾਰ, ਇਸ ਵਹਿੜ ਦਾ ਸੂਆ ਬਈ?
ਹਾਂਜੀ ਵੀਰ ਜੀ। ਵੀਰੇ ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ ਵੀਰ ਜੀ।
ਠੀਕ ਆ, ਪਹਿਲਾ ਸੂਆ ਆ ਗਈ ਤੇ ਕਿੰਨੇ ਦਿਨ ਬਾਕੀ ਇਹਦੇ?
ਇਹਦੇ 15 ਦਿਨ ਬਾਕੀ ਹੈ ਵੀਰੇ, 1 ਤਰੀਕ ਨੂੰ ਦਿਨ ਪੂਰੇ ਹੋਣਾ ਵੀਰ ਜੀ ਇਹ।
ਠੀਕ ਆ, ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂਗੀ?
ਹਾਂਜੀ ਵੀਰ, ਇਹ 25 ਪਲੱਸ ਦੇ ਦੂ ਵੀਰ ਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਹੁਣ ਪਹਿਲਾ ਸੂਆ ਸੂਣ ਵਾਲੀ ਵਹਿੜ ਆ ਗਈ ਇਹ, ਤੇ ਰੰਗਬਾਜ਼ ਚੈੱਕ ਕਰੋ। ਲੈ ਚੱਲ ਵੀਰੇ ਇੱਧਰਲੇ ਪਾਸੇ। ਇਹ ਆਪਾਂ ਨਾ ਜਿਹੜੀ ਮੇਨ ਚੀਜ਼ ਆ, ਆਹ ਦੇਖੋ ਹੁਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਐਨ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ ਹੈਗਾ, ਇਹ ਪੂਰਾ ਸੋਹਣਾ। ਮੈਂ ਪਿੱਛੋਂ ਦਿਖਾ ਦਾਂ, ਇੱਕ ਆ ਡੂਮਣੀ ਜੀ, ਇਹਦਾ ਤੁਸੀਂ ਚਿੰਤਾ ਮਤ ਕਰਿਓ ਕੋਈ। ਇਹ ਲੈ ਚੱਲ ਬਾਈ। ਅੱਛਾ ਬਾਈ, ਇਹਦਾ ਕੀ ਰੇਟ ਰਹੂਗਾ?
ਵੀਰੇ ਇਹਦਾ ਮੁੱਲ 1.10 ਆ ਵੀਰ ਜੀ,
ਕਿੰਨੇ ਦੀ? ਹਾਂ ਨਾ
95,000 ਦੀ ਦਿਆਂਗੇ ਵੀਰ ਜੀ।
ਠੀਕ ਆ, ਪਹਿਲਾ ਸੂਆ ਸੂਣ ਵਾਲੀ। ਲੈ ਚੱਲ ਬਈ ਅੰਦਰ।
ਹਾਂਜੀ ਵੀਰ ਜੀ।
ਇਹ ਆਹ ਦੇਖ ਲਓ ਹੁਣ ਤੁਸੀਂ, ਬਾਈ ਪਿੰਦਰ ਦਾ ਕੱਦ ਕਾਠ ਵੀ ਚੰਗਾ ਆ ਗਿਆ, ਤੇ ਜਿਹੜੀ ਆਹ ਬਹਿੜ ਜਾਂਦੀ ਹੈ ਹਨਾ ਵੀ, ਇਹ ਤੁਹਾਨੂੰ 95,000 ਰੁਪਏ ਦੀ ਮਿਲੂਗੀ ਪਹਿਲਾ ਸੂਆ ਸੂਣ ਵਾਲੀ। ਲਿਆ ਕਰਾ ਪਿੰਦਰ। ਅੱਛਾ ਪਿੰਦਰ, ਜਿਵੇਂ ਹੁਣ ਆਪਣੇ ਕੋਲ ਇਹ ਬਹਿੜ ਆ ਗਈ ਤੇਰੀ, ਇਹਦਾ ਗਾਂ ਦਾ ਸੂਆ ਕਿੰਨਵਾਂ ਆ ਗਿਆ?
ਹਾਂਜੀ ਵੀਰ ਜੀ। ਇਹ ਵੀਰੇ ਦੂਜੇ ਸੂਏ ਆ।
ਦੂਜਾ ਸੂਆ, ਕਿੰਨੇ ਦਿਨ ਬਾਕੀ?
ਇਹ ਵੀਰੇ ਹਫਤਾ ਲਿਆ ਜੀ ਬਈ ਹੋਰ।
ਕਿੰਨੇ ਕੁ ਦੁੱਧ ਪਾ ਦੂਗੀ?
ਵੀਰੇ ਪਹਿਲਾਂ ਨੇ 20-22 ਕਿਲੋ ਕੱਢਿਆ ਨਾਰਮਲ ਸੇਵਾ ਤੇ।
ਅੱਛਾ, ਕੀ ਮਤਲਬ ਕੀ ਰੇਟ ਰਹੂ ਹੁਣ ਜਿਹੜਾ ਹੁਣ ਤੱਕ?
ਹਾਂਜੀ, ਇਹਦਾ ਵੀਰ ਜੀ ਮੁੱਲ 1.10 ਕਰਦੇ ਆ, ਇਹ ਹੁਣ 95 ਹੀ ਦਿਆਂਗੇ ਵੀਰ, 95 ਦੀ ਦਿਆਂਗੇ ਵੀਰ ਜੀ।
ਟਾੜਾ ਵਟਾ ਰੇਟ ਖਿੱਚ ਕੇ ਕਰ ਲਾ ਅੱਜ ਜਮਾ, ਹਾਂ ਨਾ ਦੱਸ ਦੇ ਫਿਰ, ਜਮਾ ਮੁੜ ਕੇ ਕਰੀ ਨਾ ਇਹਦਾ।
ਕੋਈ ਮਾਨਤਾਨ ਹੋ ਜੂ ਮੌਕੇ ਤੇ। 90,000 ਦੀ ਗਾਂ ਦੇ ਦਾਂ,
ਲੈ ਚੱਲ ਇਧਰਲੇ ਪਾਸੇ ਫਿਰ। ਲੈ ਵੀ ਆਹ ਦੇਖ ਲਓ, ਕੱਦ ਕਾਠ ਵੀ ਪੂਰਾ ਆ ਗਿਆ ਇਸ ਵਹਿੜ ਦਾ, ਤੇ ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ ਇਹ। ਉੱਤੋਂ ਜਿਹੜੀ ਹੈਗੀ ਪੂਰੀ ਚੌੜੀ ਆ ਗਈ ਇਹ ਗਾਂ। ਇਹ ਦੇਖ ਲਓ ਹੁਣ ਤੁਸੀਂ, 90,000 ਦੀ।
90,000 ਦੇ ਦਾਂਗੇ ਵੀਰ ਜੀ ਬਸ।
ਠੀਕ ਆ। ਲੈ ਵੀ ਲੈ ਚੱਲ ਕਰਾਂ, ਲੰਮੀ ਤੋਰ ਕੇ ਦਿਖਾ ਦਗੇ। ਬਾਕੀ ਹਜੇ ਜਿਹੜੀਆਂ ਹੈਗੀਆਂ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਲੇਵੇ ਦੇ ਵਿੱਚ, ਲੇਵਾ ਹਜੇ ਹੋਰ ਬਣਾਊਗੀ। ਲਿਆ ਬਾਈ ਕਰਾ ਪਿੰਦਰ, ਮੋੜ ਲਿਆ। ਇਹ ਤੁਸੀਂ ਚੈੱਕ ਕਰ ਲਓ, ਦੂਜਾ ਸੂਆ ਜਿਹੜੀ ਆ ਗਈ ਇਹ ਗਾਂ। ਲੈ ਜਾ ਬਈ, ਲੰਮੀ ਲੈ ਜਾ। ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਆ ਗਈ 90,000 ਰੁਪਏ ਦੀ ਮਿਲੂਗੀ। ਆ ਜਾਓ।
ਅੱਛਾ ਪਿੰਦਰ ਬਾਈ, ਜਿਵੇਂ ਹੁਣ ਆਪਣੇ ਕੋਲੇ ਆ ਆ ਗਈ ਤੇਰੀ ਗਾਂ ਹਨਾ, ਇਹਦਾ ਸੂਆ ਕਿਵੇਂ ਆ ਗਿਆ?
ਇਹ ਵੀਰੇ ਦੂਜੇ ਸੂਏ।
ਦੂਜਾ ਸੂਆ।
ਹਾਂਜੀ।
ਤੇ ਨਸਲ ਕਿਹੜੀ ਆ ਗਈ ਇਹ ਆਪਾਂ?
ਇਹ ਵੀਰੇ ਜਰਸੀ ਕ੍ਰਾਸ ਹੀ, ਅਮਰੀਕਨ ਜਰਸੀ ਕ੍ਰਾਸ ਹੈ ਵੀਰੇ।
ਕ੍ਰਾਸ ਆ ਗਈ, ਸਾਹੀਵਾਲ ਕ੍ਰਾਸ ਆ।
ਹਾਂਜੀ, ਨਾ ਇਹ ਗਰਮੀ ਮਨਾਵੇ ਜੀ, ਨਾ ਇਹਨੂੰ ਮਟੈਟਸ ਆਵੇ।
ਅੱਛਾ, ਠੀਕ ਹੈ। ਤੇ ਇਹਦਾ ਕਿੰਨਾ ਕੁ ਦੁੱਧ ਰਹੂ ਬਾਈ?
ਵੀਰੇ ਇਹਨੇ 18 ਕਿਲੋ ਚਵਾ ਕੇ ਦਿੱਤੀ ਹੈ, ਲਿਹਾਜੀ ਬੰਦੇ ਨੂੰ ਦਿੱਤੇ ਸੀ।
ਹਾਂ,
ਐਤਕੀਂ ਆਪਾਂ ਉਹਨਾਂ ਕੋਲ ਲਈ, ਉਹਨਾਂ ਕੋਲ ਜਾ ਕੇ 22 ਕਿਲੋ ਦੁੱਧ ਕੱਢਿਆ ਸੀ।
ਤੇ ਹੁਣ ਦੂਜਾ ਸੂਆ ਸੂੰਦੀ ਹੈ।
ਹਾਂਜੀ, ਦੂਜਾ ਸੂਆ ਸੂੰਦੀ।
ਠੀਕ ਹੈ, ਕੀ ਰੇਟ ਦੀ ਗਾਂ ਰਹੂ ਇਹ?
ਵੀਰੇ ਹੁਣ ਉਮੀਦ ਰੱਖਦੇ ਆ 25 ਤੋਂ 25 ਕਿਲੋ ਕੱਢੂ ਆਰਾਮ ਨਾਲ ਜੀ।
ਤੇ ਰੇਟ ਕੀ ਕੀਤਾ ਇਹਦਾ ਫਿਰ ਆਪਾਂ?
ਇਹਦਾ ਰੇਟ ਵੀਰੇ 95,000 ਰੁਪਈਆ।
95,000।
ਹਾਂਜੀ।
ਠੀਕ ਆ, ਲੈ ਚੱਲ ਇੱਧਰਲੇ ਪਾਸੇ। ਤੇ ਆਹ ਦੇਖ ਲਓ, ਆਪਾਂ ਤੋਰ ਕੇ ਦਿਖਾ ਦਿੰਦੇ ਆ। ਇਹ ਆ ਗਈ ਕ੍ਰਾਸ ਬਰੀਡ ਦੀ ਗਾਂ ਆ ਗਈ ਮਿੱਤਰੋ। ਤੇ ਜਿਹੜਾ ਇਹ ਇਸ ਗਾਂ ਦਾ ਮੁੱਲ ਆਇਆ, ਆਪਾਂ ਇਹ ਇੱਧਰ ਤੋਰ ਕੇ ਦਿਖਾ ਦਈਏ ਪਹਿਲਾਂ। ਲੰਮੀ ਲੈ ਚੱਲ ਬਈ, ਇੱਧਰ ਲੈ ਚੱਲ। ਲੈ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਗਾਂ ਜਾਂਦੀ ਹੈ ਕ੍ਰਾਸ ਬਰੀਡ ਚ 95,000 ਰੁਪਏ ਦੀ ਮਿਲੂਗੀ। ਹਾਂ ਨਾ ਰੇਟ ਆਪਾਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਕੀ ਹਾਂ ਨਾ ਰੇਟ ਕੀ ਰਹੂ ਬਾਈ?
ਵੀਰੇ 85,000 ਦੀ ਦੇ ਦਾਂਗੇ।
ਲੈ ਵੀ ਆਹ ਦੇਖ ਲਓ, ਹਾਂ ਨਾ ਜਿਹੜੀ ਹੈਗੀ 85,000 ਰੁਪਏ ਮੁੱਲ ਰਹੂ ਇਹਦਾ। ਇਹ ਆਹ ਦੇਖ ਲਓ, ਇੱਕ ਵਾਰੀ ਆਪਾਂ ਜਮਾਂ ਨੇੜੇ ਲਾ ਦਈਏ ਕੈਮਰਾ ਹੋਰ। ਬਈ ਦਿਨ ਕਿੰਨੇ ਕੁ ਲੈ ਜੂ ਇਹ?
ਵੀਰੇ ਹਫਤਾ ਲੈ ਜੂ ਵੀਰੇ।
ਹਫਤਾ ਬਾਕੀ ਪਿਆ ਹੈ।
ਬਣਦੀ ਬੁਣਦੀ ਥੱਲੋਂ ਬਹੁਤ ਆ ਵੀਰੇ, ਉੱਠਣਾ ਬੈਠਣਾ ਔਖਾ ਹੋ ਜਾਂਦਾ ਇਹਨੂੰ।
ਠੀਕ ਆ।
ਹਾਂਜੀ।
ਅੱਛਾ ਪਿੰਦਰ, ਜਿਹੜੀ ਹੁਣ ਵਹਿੜ ਖੋਲੀ ਹੈ ਤੈਂ, ਵੀ ਇਸ ਵਹਿੜ ਦਾ ਮੈਨੂੰ ਐਂ ਦੱਸ ਦੇ ਪਹਿਲਾਂ ਤਾਂ ਸੂਆ ਕਿੰਨਵਾਂ ਸੂੰਦੀ ਇਹ?
ਹਾਂਜੀ ਵੀਰ ਜੀ। ਇਹ ਵੀਰੇ ਤੀਜੇ ਸੂਏ ਸੂਣੀ ਆ।
ਤੀਜਾ ਸੂਆ ਸੂੰਦੀ ਹੈ।
ਹਾਂਜੀ।
ਠੀਕ ਹੈ, ਤੇ ਦਿਨ ਕਿੰਨੇ ਲੈ ਜੂ ਇਹ?
ਵੀਰੇ ਇਹਦੇ ਦਿਨ 26 ਤਰੀਕ ਨੂੰ ਪੂਰੇ ਦੱਸੇ ਵੀਰੇ।
26 ਤਰੀਕ ਨੂੰ।
ਹਾਂ ਵੀਰੇ।
ਹਜੇ ਮਤਲਬ 10-15 ਦਿਨ ਖੁੱਲੇ ਲੈ ਜੂਗੀ।
ਹਾਂਜੀ, ਖੁੱਲੇ ਖੁੱਲੇ ਜੀ।
ਤੇ ਕੀ ਰੇਟ ਰਹੂ ਤੇ ਕਿੰਨਾ ਕੁ ਦੁੱਧ ਪਾ ਦੂ?
ਇਹਦਾ ਮੁੱਲ ਵੀਰੇ 85,000 ਰੁਪਈਆ ਕਰਦੇ ਜੀ, 75 ਦੀ ਦੇ ਦਾਂਗੇ।
75 ਦੀ।
ਹਾਂਜੀ ਹਾਂਜੀ।
ਠੀਕ ਆ, 75,000 ਰੁਪਏ ਦੀ ਦੇ ਦੇਗਾ। ਤੇ ਦੁੱਧ ਕਿੰਨਾ ਪਾ ਦੂ ਪੋਲੇ ਹੱਥ ਨਾਲ?
ਵੀਰੇ ਇਹਨੇ ਪਹਿਲੇ ਨੇ ਦੂਜੇ ਸੂਏ 20-22 ਕਿਲੋ ਕੱਢਿਆ।
ਅੱਛਾ, ਆਪਾਂ ਹੁਣ ਵੀ ਘੱਟੋ ਘੱਟ ਉਹੀ ਆਸ ਰੱਖ ਸਕਦੇ ਹਾਂ।
ਹਾਂਜੀ। ਹਾਂ, ਵੱਧ ਵੀ ਕੱਢ ਸਕਦੀ ਹੈ, ਬਾਕੀ 20-22 ਕਿਲੋ ਤੋਂ ਮਰਦੀ ਨਹੀਂ।
ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ ਕੱਦ ਕਾਠ ਜਿਹੜਾ ਹੈਗਾ ਵੱਡਾ, ਤੇ ਦਿਨ 15 ਪਿਆ, ਇਹਦਾ ਰੇਟ ਜਿਹੜਾ ਰਹੂਗਾ ਉਹ 75,000 ਰੁਪਿਆ ਰਹੂਗਾ। ਆ ਜਾ ਕਰਾਂ ਹੁਣ ਅਗਲੀ ਗਾਂ ਦਿਖਾਉਣੇ ਆਪਾਂ। ਸਾਹੀਵਾਲ ਆ ਗਈ ਇਹ। ਇਹ ਕਿੰਨੀ ਕੁ ਰੀਜਨਲ ਆ ਉਹ ਤੁਸੀਂ ਨਿਗਾਹ ਮਾਰ ਲਓ ਮਿੱਤਰੋ। ਖੜੀ ਆਪਾਂ ਤੁਹਾਨੂੰ ਨੋਟ ਕਰਵਾ ਦਿੰਦੇ ਆ। ਆਹ ਦੇਖੋ ਥਣ ਲੇਵਾ ਇਹਦਾ ਜਿਹੜਾ ਹੈਗਾ ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ। ਰੰਗਬਾਜ਼ ਚੈੱਕ ਕਰ ਲਓ ਬਾਕੀ ਤੁਸੀਂ। ਆ ਪਿੰਦਰ ਕਰਾਂ ਇੱਧਰ। ਅੱਛਾ ਪਿੰਦਰ, ਜਿਹੜੀ ਆ ਸਾਹੀਵਾਲ ਆ ਗਈ, ਇਹਦਾ ਮੈਨੂੰ ਐਂ ਦੱਸ ਸੂਆ ਕਿੰਨਵਾਂ?
ਇਹ ਵੀਰੇ ਦੂਜੇ ਸੂਏ।
ਦੂਜਾ ਸੂਆ ਸੂੰਦੀ ਹੈ। ਕਿੰਨੇ ਦਿਨ ਬਾਕੀ ਪਏ ਆ?
ਇਹਦੇ ਵੀਰੇ ਹਫਤਾ ਲਿਆ ਜੀ ਵੀ।
ਹਫਤਾ ਬਾਕੀ ਪਿਆ। ਤੇ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਕੋਈ?
18 ਕਿਲੋ ਵੀਰ ਜੀ।
ਪਹਿਲੇ ਸੂਏ 18 ਕਿਲੋ ਸਾਹੀਵਾਲ।
ਹਾਂ, ਕੱਢਿਆ ਹੋਇਆ ਵੀਰ ਜੀ, ਆਪਣੇ ਪੜੋਸ ਚੋਂ ਲਈ ਹੈ ਵੀਰੇ ਬਿਲਕੁਲ ਜੀ ਆਪਾਂ।
ਅੱਛਾ, ਖੋਲੀ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ।
ਹਾਂਜੀ।
ਲਓ ਵੀ ਇਹਦੇ ਦਿਨ ਲੈ ਜੂ ਘੱਟੋ ਘੱਟ 10।
ਹਾਂ, ਹਫਤਾ ਤਾਂ ਦਿਨਾਂ 'ਚ ਪਿਆ ਵੀਰ ਜੀ, 5-4 ਦਿਨ ਉੱਪਰ ਵੀ ਲੈ ਸਕਦੀ ਹੈ ਜੀ।
ਠੀਕ ਹੈ, ਠੀਕ ਹੈ। ਲੈ ਵੀ ਇਹਦਾ ਫਿਰ ਮੈਨੂੰ ਐ ਦੱਸ ਪਿੰਦਰ, ਰੇਟ ਕੀ ਰਹੂ ਇਹ ਸਾਹੀ?
ਇਹਦਾ ਵੀਰ ਜੀ ਰੇਟ ਫੋਨ ਤੇ ਦੱਸਾਂਗੇ, ਇਹਦਾ ਸੌਦੇ ਦੀ ਸੌਦਾ ਚੱਲੀ ਜਾਂਦਾ ਦੋ ਤਿੰਨ ਪੰਜ ਦਿਨ।
ਅੱਛਾ ਠੀਕ ਆ।
ਹਾਂਜੀ।
ਲੈ ਵੀ ਆਹ ਦੇਖ ਲਓ, ਜਿਹੜੀ ਇਹ ਸਾਹੀਵਾਲ ਆ ਗਈ ਨਾ, ਹੈ ਪੂਰੇ ਖੁੱਲੇ ਲੇਵੇ ਵਾਲੀ, ਇਹ ਚੈੱਕ ਕਰ ਲਓ ਤੁਸੀਂ। ਇਹ ਲੈ ਚੱਲ ਪਿੰਦਰ, ਆਹ ਦੇਖੋ ਮੈਂ ਪਹਿਲਾਂ ਖੜੀ ਦਾ ਲੇਵਾ ਵੀ ਚੈੱਕ ਕਰਵਾਇਆ ਤੁਹਾਨੂੰ ਹਨਾ, ਵੀ ਇਹ ਸਾਹੀਵਾਲ ਸੋਹਣੀ ਸਾਹੀਵਾਲ ਆ ਗਈ। ਲਿਆ ਕਰਾਂ ਪਿੰਦਰ ਮੋੜ ਲਿਆ। ਇਹਦਾ ਰੇਟ ਜਿਹੜਾ ਹੈਗਾ ਬਾਈ ਕਹਿੰਦਾ ਆਪਣੀ ਗੱਲ ਚੱਲੀ ਵੀ ਜਾਂਦੀ ਜਿਹੜਾ, ਕੋਈ ਗੱਲ ਨਹੀਂ, ਜੇ ਕਿਸੇ ਦੇ ਪਸੰਦ ਆਉਂਦੀ ਆ ਫੋਨ ਤੇ ਕਰ ਲਾਂਗੇ। ਲੈ ਚੱਲ।
ਅੱਛਾ ਪਿੰਦਰ, ਜਿਹੜੀ ਹੁਣ ਤੂੰ ਬਹਿੜ ਆਹ ਖੋਲੀ ਜਾਂਦਾ ਹੈਗਾ, ਇਹਦਾ ਸੂਆ ਦੱਸ ਮੈਨੂੰ।
ਵੀਰੇ ਤੀਜੇ ਸੂਏ ਆ ਜੀ।
ਤੀਜਾ ਸੂਆ ਸੂਈ ਹੈ, ਕਿੱਦੇ ਸੂਈ ਹੈ?
ਵੀਰੇ ਘੰਟਾ ਗਿਆ ਸੂਈ ਨੇ, ਜੇਰ ਪੈਣ ਵਾਲੀ ਹੈ ਜੀ ਵੀਰ ਜੀ।
ਅੱਛਾ, ਜੇਰ ਪੈਣ ਵਾਲੀ ਹੈ ਹਜੇ।
ਹਾਂ, ਘੰਟਾ ਆਇਆ ਸੂਈ।
ਠੀਕ ਹੈ, ਲੈ ਚੱਲ ਪਿੰਦਰ। ਇਹ ਮੈਨੂੰ ਐਂ ਦੱਸ, ਜਿਹੜੀ ਇਹ ਵੱਛੀ ਨੂੰ ਜਨਮ ਦਿੱਤਾ ਇਹਨੇ, ਹੈਨਾ?
ਹਾਂਜੀ
ਇੱਧਰ ਕਰੀਗਾ, ਮੈਂ ਵੱਛੀ ਦਿਖਾ ਦਾਂ। ਇਹ ਆ ਦੇਖੋ, ਵੱਛੀ ਬੜੀ ਸੋਹਣੀ ਆ, ਅੱਖਾਂ ਵੀ ਦੇਖ ਲਓ ਤੁਸੀਂ, ਜਮਾ ਚਿੱਟੀਆਂ ਅੱਖਾਂ ਆ ਗਈਆਂ ਵੱਛੀ ਦੀਆਂ। ਤੇ ਕੱਦ ਕਾਠ ਇਧਰੋਂ ਇਸ ਬੈੜ ਦਾ ਵੀ ਨੋਟ ਕਰਵਾ ਦਈਏ। ਲੈ ਚੱਲ ਪਿੰਦਰ, ਇੱਧਰ ਲੰਮੀ ਲੈ ਜਾ। ਇਹ ਆਹ ਦੇਖ ਲਓ ਹੁਣ ਤੁਸੀਂ, ਤਾਜ਼ੀ ਸੂਈ ਗਾਂ ਆ ਗਈ। ਪਿੰਦਰ, ਇਹਦਾ ਰੇਟ ਕੀ ਰਹੂ ਤੇ ਕਿੰਨਾ ਕੁ ਦੁੱਧ ਪਾ ਦੂ ਇਹ?
ਵੀਰ ਜੀ ਦਾ ਮੁੱਲ 80,000 ਹੈ, 70,000 ਦੇ ਦਾਂਗੇ ਵੀਰ ਜੀ।
70,000 ਦੀ।
ਹਾਂਜੀ, ਬਾਕੀ ਮੌਕੇ ਦੇ ਮਾਣ ਤਾਨ ਹੋਊਗਾ ਜੀ।
ਠੀਕ ਆ, ਲੈ ਵੀ ਆਹ ਦੇਖ ਲਓ ਤੁਸੀਂ, ਦੁੱਧ ਕਿੰਨਾ ਕੁ ਪਾ ਸਕਦੀ ਆ?
ਇਹਨੇ 20 ਕਿਲੋ ਕੱਢਿਆ ਜੀ ਦੂਜੇ ਸੂਏ।
ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਇਹ ਗਾਂ ਆ ਗਈ, ਤੀਜਾ ਸੂਆ, ਤਾਜ਼ੀ ਸੂਈ, ਮਗਰ ਵੱਛੀ, 70,000 ਰੁਪਏ ਦੀ।
ਹਾਂਜੀ,
ਮੈਂ ਕਹਿੰਦਾ ਵੱਛੀ ਸੋਹਣੀ ਹੈ ਯਾਰ ਇਹਦੀ, ਹੈਂ। ਲੈ ਵੀ ਵੱਛੀ ਚੰਗੀ ਹੈ, ਜੇ ਕੋਈ ਬੰਦਾ ਸਾਂਭਦਾ ਪਾਲਦਾ ਤੇ ਵੱਛੀ ਚੰਗੀ ਬਣ ਜੂਗੀ। ਆ ਜਾ ਕਰਾ ਪਿੰਦਰ, ਹੁਣ ਜਿਹੜੀ ਆਹ ਆ ਗਈ, ਇਹਦਾ ਸੂਆ?
ਇਹਦਾ ਇਹ ਤੀਜੇ ਸੂਏ ਸੂਈ ਹੈ ਵੀਰ ਜੀ।
ਤੀਜੇ ਸੂਏ ਸੂਈ ਹੈ ਤੇ ਮਗਰ ਬੱਚਾ ਇਹਦੇ?
ਇਹਦੇ ਮਗਰ ਵੱਛੀ ਹੈ ਮੈਨੂੰ ਲੱਗਦਾ ਜੀ।
ਵੱਛੀ ਆ ਗਈ। ਕਿੰਨਾ ਕੁ ਬੋਲਾ ਹੁਣ ਤਿਆਰ ਹੈ ਇਹਦੇ ਥੱਲੇ?
ਹੁਣ ਇਹਦੇ ਮੌਕੇ ਤੇ 15 ਕਿਲੋ ਤਿਆਰ ਹੈ ਜੀ।
15 ਕਿਲੋ, ਚੌਥਾ ਦਿਨ ਹੋ ਗਿਆ ਸੂਈ ਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ ਅੱਜ ਵੀਰ ਜੀ। ਹਾਂਜੀ,
ਠੀਕ ਆ, ਲੈ ਵੀ ਆਹ ਦੇਖ ਲਓ, 15 ਕਿਲੋ ਦੁੱਧ ਤਿਆਰ ਆ ਤੇ ਇਹਦਾ ਰੇਟ ਕੀ ਰਹੂਗਾ?
70 ਦੇ ਦਾਂਗੇ।
70 ਦੀ ਹੈ।
ਹਾਂਜੀ ਵੀਰ ਜੀ।
ਠੀਕ ਆ, ਲੈ ਚੱਲ। ਇਹ ਆਹ ਦੇਖ ਲਓ, ਲੇਵਾ ਹੈਗਾ ਨਾ ਜਿਹੜਾ ਉਹ ਖੁੱਲ੍ਹਾ ਹੀ ਆ ਪੂਰਾ, ਤੇ 70,000 ਰੁਪਿਆ ਰੇਟ ਰਹੂ। ਮੋੜ ਲਿਆ ਬਾਈ, ਜਮਾ ਪਾਸ ਆ ਬਈ ਇਹ ਥਣਾ ਥੁਣਾ ਤਾਂ।
ਹਾਂ ਓਕੇ ਵੀਰ ਜੀ।
ਲੈ ਵੀ ਆਹ ਦੇਖ ਲਓ ਹੁਣ ਜਿਹੜੀ ਆ ਜਾਂਦੀ ਇਹਦਾ ਰੇਟ 70 ਲੈ ਕੇ ਜਾਊ ਤੈਨੂੰ ਖਿੱਚ ਕੇ ਇਹ। ਲੈ ਚੱਲ, 70,000 ਰੁਪਿਆ ਰੇਟ ਕਿਵੇਂ ਲੱਗਿਆ ਇਹਦਾ ਦੱਸਿਓ। ਆ ਕਰਾ ਪਿੰਦਰ ਹੁਣ ਜਿਹੜੀ। ਅੱਛਾ ਪਿੰਦਰ, ਜਿਹੜੀ ਆਹ ਵਹਿੜ ਆ ਗਈ ਹੁਣ, ਇਹਦਾ ਸੂਆ ਬਾਈ?
ਇਹ ਦੂਜੇ ਸੂਏ ਵੈੜ ਹੈ ਵੀਰ ਜੀ, 10 ਦਿਨ ਬਾਕੀ ਹੈ ਵੀਰ ਜੀ।
ਦੂਜਾ ਸੂਆ, ਤੇ ਦਿਨ ਕਿੰਨੇ ਬਾਕੀ ਪਏ ਇਹਦੇ? 10 ਦਿਨ।
ਹਾਂਜੀ,
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂ ਇਹ?
ਇਹ ਵੀਰੇ ਪਹਿਲੇ ਨੇ ਕੱਢਿਆ 16-17 ਕਿਲੋ ਜੀ।
ਪਹਿਲਣ ਨੇ 16 17, ਤੇ ਹੁਣ ਮੰਨ ਕੇ ਚੱਲ ਗਿਆ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਹਾਂਜੀ, ਇਹਦਾ ਮੁੱਲ ਵੀਰੇ 80,000 ਰੁਪਇਆ,
ਟਾੜਾ ਵਾਟਾ।
ਇਹ 65,000 ਦੇ ਦਾਂਗੇ ਵੀਰ ਜੀ।
ਆਏ ਹਾਏ ਹਾਏ ਹਾਏ, ਇਹਦਾ ਕੀਤਾ ਰੇਟ ਜਿਹੜਾ ਜਚੋ ਕੇ ਕੀਤਾ। ਕੱਦ ਕਾਠ ਚੈੱਕ ਕਰ ਲਓ ਹੁਣ ਮਿੱਤਰੋ, ਹੈਂ।
ਭਰਾਵਾਂ ਨੂੰ ਖੁਸ਼ ਕਰਨਾ ਹੀ, ਭਰਾਵਾਂ ਨੂੰ ਖੁਸ਼ ਕਰਨਾ ਹੀ।
ਅੱਛਾ ਠੀਕ ਆ, ਲੈ ਵੀ ਹੁਣ ਤੁਸੀਂ ਆਹ ਦੇਖ ਲਓ, ਪੂਰੇ ਵੱਡੇ ਕੱਦ ਕਾਠ ਦੀ ਆ, ਇਹਦਾ ਜਮਾ ਰੇਟ 65,000 ਰੁਪਿਆ, ਤੇ ਦਿਨ ਹਜੇ ਜਿਹੜੇ ਹੈਗੇ ਹਜੇ ਲੈ ਜਾਂਦੀ ਆ।
ਹਾਂਜੀ
ਲੇਵਾ ਦੇਖ ਲਓ ਕੋਲੋਂ, ਆਪਾਂ ਕੈਮਰਾ ਲਾ ਦਈਏ, ਸੋਹਣਾ ਤਿਆਰ ਕਰੂਗੀ, ਗੁਲਾਬੀ ਥਣ ਆ। ਆ ਜਾ ਫਿਰ ਕਰਾਂ, ਜਿਹੜੀ ਤੇਰੀ ਆਹ ਵਹਿੜ ਆ ਗਈ ਚਿੱਟੀ ਜੀ, ਇਹਦਾ ਸੂਆ ਕਿੰਨਵਾਂ?
ਹਾਂਜੀ ਵੀਰ, ਇਹ ਦੂਜਾ।
ਦੂਜਾ। ਠੀਕ ਹੈ, ਲੈ ਚੱਲ ਇਧਰਲੇ ਪਾਸੇ। ਦੂਜਾ ਸੂਆ ਸੂੰਦੀ ਹੈ, ਦਿਨ ਕਿੰਨੇ ਬਾਕੀ ਪਏ ਇਹਦੇ?
ਵੀਰੇ 10 ਦਿਨ ਲੈ ਜਾਓ ਹੋਰ।
ਇਹ ਉੱਤੇ ਹੀ ਤੋਰ ਲਾ, ਕੋਈ ਗੱਲ ਨਹੀਂ। ਇਹ 10 ਦਿਨ ਬਾਕੀ ਪਏ ਆ, ਹੈਂ।
ਹਾਂਜੀ ਵੀਰ ਜੀ,
ਕੀ ਰੇਟ ਰਹੂ ਬਾਈ ਪਿੰਦਰ ਇਹਦਾ ਫਿਰ?
ਇਹਦਾ ਮੁੱਲ 75,000 ਆ, 65,000 ਦੀ ਦੇ ਦਾਂਗੇ ਵੀਰ ਜੀ।
ਲੈ ਵੀ ਆ ਵੀ 65,000 ਰੁਪਏ ਹੀ ਮਿਲੂ ਇਹਦਾ ਵੀ ਤੁਹਾਨੂੰ। ਦੇਖ ਲਓ ਹੁਣ, ਚੈੱਕ ਕਰ ਲਓ, 65,000 ਦੀ। ਲਿਆ ਕਰਾਂ ਇੱਧਰ ਲਿਆ ਕਰਾਂ। ਦੁੱਧ ਕਿੰਨਾ ਕੁ ਪਾ ਦੂ ਪਿੰਦਰ ਇਹ?
20 ਤੋਂ ਪਲੱਸ ਪਾਊਗੀ ਵੀਰ ਜੀ।
ਠੀਕ ਆ, ਲੈ ਚੱਲ ਲੈ ਚੱਲ ਲੈ ਚੱਲ।
ਹਾਂਜੀ
ਲੈ ਵੀ ਮਿੱਤਰੋ, ਜਿਹੜੀ ਆਹ ਪੂਰੇ ਵੱਡੇ ਕੱਦ ਕਾਠ ਦੀ 65,000 ਰੁਪਏ ਦੀ ਮਿਲੂਗੀ ਪਿੰਦਰ ਦੇ ਘਰੋਂ।
ਅੱਛਾ ਪਿੰਦਰ ਬਾਈ, ਜਿਹੜੀ ਹੁਣ ਤੇਰੇ ਕੋਲੇ ਆਹ ਵਹਿੜ ਆ ਗਈ, ਇਸ ਵਹਿੜ ਦਾ ਮੈਨੂੰ ਐਂ ਦੱਸ ਵੀ ਕਿੰਨਾ ਕੁ ਚਿਰ ਰਹਿੰਦਾ?
ਹਾਂਜੀ ਵੀਰ ਜੀ।
ਸੂਗੀ ਤਾਂ ਪਹਿਲਾ ਸੂਆ ਹੀ?
ਵੀਰ ਜੀ, ਇਹ ਉਦੋਂ ਲਈ ਸੀ 7 ਮਹੀਨਿਆਂ ਦੀ।
ਠੀਕ ਹੈ।
ਡਾਕਟਰ ਨੇ 7 ਮਹੀਨਿਆਂ ਦੱਸਿਆ, ਘਰ ਵਾਲੇ ਕਹਿੰਦੇ 7.5 ਮਹੀਨਿਆਂ ਦੀ ਹੈ।
ਠੀਕ ਹੈ।
ਮਹੀਨੇ ਤੋਂ ਲਾਗੇ ਸਾਡੇ ਕੋਲ ਆਈ ਨੂੰ ਇਹਨੂੰ ਚੱਲਿਆ।
ਠੀਕ ਹੈ।
ਇਹ 15 ਲੈ ਜੇ, 20 ਦਿਨ ਲੈ ਜੇ ਵੱਛੀ।
ਠੀਕ ਹੈ।
ਖੀਰੀ, ਮੂੰਹ ਤੋਂ ਖੀਰੀ ਹੈ ਜੀ।
ਖੀਰੀ ਆ ਗਈ ਮੂੰਹ ਚੋਂ।
ਹਾਂਜੀ ਹਾਂਜੀ।
ਅੱਛਾ, ਪਹਿਲਾ ਸੂਆ ਸੂੰਦੀ ਹੈ, ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ ਖੀਰੀ ਨੂੰ?
ਵੇਖੋ ਜੀ, 20 ਲੀਟਰ ਵੀ ਕੱਢ ਸਕਦੀ ਹੈ ਜੀ।
ਅੱਛਾ, ਨਹੀਂ 17 18 ਖੁੱਲਾ ਖੁੱਲਾ।
ਚੰਗੀ ਸੇਵਾ ਕਰਾਂਗੇ। ਹਾਂ, ਬਰੀਡ ਹੈ, ਬਰੀਡ ਕੱਢੂਗੀ ਦੁੱਧ ਜੀ।
ਠੀਕ ਆ। ਕੀ ਰੇਟ ਰਹੂ ਇਹਦਾ, ਹਾਂ ਨਾ ਫਿਰ?
ਬਰੀਡ ਵਾਲੀ ਚੀਜ਼। ਵੀਰੇ 65,000 ਦੀ ਦਿਆਂਗੇ।
ਟਾੜਾ ਵਟਾ ਜਮਾ ਘੜੀਸ ਪਾ ਕੇ 65,000 ਦੀ।
ਵੀਰੇ 65,000 ਦੀ। ਬਾਕੀ ਮੌਕੇ ਤੇ ਮਾਣ ਤਾਨ ਹੋਊਗਾ ਵੀਰ ਜੀ।
ਜਮਾ ਕਿੰਨਾ?
ਭਰਾ ਨੂੰ ਖੁਸ਼ ਕਰਨ ਵਾਸਤੇ 60,000 ਦੇ ਦਾਂਗੇ ਵੀਰ ਜੀ।
60,000 ਦੀ। ਠੀਕ ਆ, ਲੈ ਚੱਲ ਇੱਧਰਲੇ ਪਾਸੇ।
60,000 ਦੀ।
ਲੈ ਵੀ ਹੁਣ ਤੁਸੀਂ ਇੱਧਰ ਮੂੰਹ ਦੀ ਚੈੱਕ ਕਰ ਲਓ, ਠੀਕ ਹੈ। ਤੇ ਇਹਦਾ ਮਿੱਤਰੋ ਜਿਹੜਾ ਹੈਗਾ ਨਾ ਵਹਿੜ ਦਾ 1 ਮਹੀਨਾ ਬਾਕੀ ਪਿਆ ਤੇ ਇਹ ਤੁਹਾਨੂੰ 60,000 ਰੁਪਏ ਦੀ ਮਿਲੂਗੀ। ਥਣ ਲੇਵਾ ਜਿਹੜਾ ਹੈਗਾ ਇਹ ਚੰਗਾ ਬਣਾ ਦੀ ਤੁਰੀ ਹੁੰਦੀ ਹੈ, ਨੇੜੇ ਲਾਤਾ ਜਮਾ ਕੈਮਰਾ, ਚੈੱਕ ਕਰ ਲਓ। ਇਹਦਾ ਜਿਹੜਾ ਰੇਟ ਜਿਹੜਾ ਹੈਗਾ 60,000 ਰੁਪਏ, ਤੁਹਾਨੂੰ ਕਿਵੇਂ ਲੱਗਿਆ ਇਹ ਦੱਸਿਓ। ਲੈ ਵੀ ਇੱਕ ਪਿੰਦਰ ਕੋਲੇ ਆਪਾਂ ਨਾ ਹੋਰ ਵਹਿੜ ਦਿਖਾਉਣ ਲੱਗੇ ਆ ਤੁਹਾਨੂੰ। ਇਹਦੇ ਟੀਕਾ ਭਰੇ ਨੂੰ ਕਿੰਨਾ ਚਿਰ ਹੋ ਗਿਆ ਪਿੰਦਰ?
ਇਹ ਵੀਰੇ 2 ਮਹੀਨੇ ਲੱਗੇ ਹੋ ਚਲੀ, ਚੈੱਕ ਕਰਾਈ ਨਹੀਂ ਗਰਮੀ ਕਰਕੇ।
ਅੱਛਾ, ਠੀਕ ਆ।
ਹੁਣ ਇੱਕ ਅੱਧੇ ਦਿਨ ਚੈੱਕ ਕਰਾਵਾਂਗੇ ਵੀਰ ਜੀ।
ਤੇ ਮੈਨੂੰ ਐਂ ਦੱਸ ਦੇ, ਇਹ ਮਤਲਬ ਗੱਬਣ ਕਹਿ ਕੇ ਦੇਣੀ ਆਪਾਂ ਕਿ?
ਵੀਰ ਜੀ, ਜੇ ਗੱਬਣ ਚੈੱਕ ਕਰਾ ਕੇ ਲੈਣੀ ਤਾਂ 35,000 ਦੀ ਦੇਵਾਂਗੇ, ਜੇ ਬਿਨਾਂ ਗੱਬਣ ਚੈੱਕ ਕਰਾਈ ਤੋਂ ਲੈਣੀ ਤਾਂ 25,000 ਦੇਵਾਂਗੇ ਵੀਰ ਜੀ।
ਅੱਛਾ, ਠੀਕ ਆ।
ਮੂੰਹ ਤੋਂ ਖੀਰੀ ਹੈ ਜੀ।
ਠੀਕ ਆ, ਜੇ ਤਾਂ ਹੋਈ ਗੱਬਣ ਤਾਂ 35 ਦੀ, ਨਹੀਂ 25।
ਹਾਂਜੀ, ਹਾਂ 35 ਲਵਾਂਗੇ ਜੀ, ਨਹੀਂ ਤਾਂ 25।
ਠੀਕ ਆ, ਲੈ ਚੱਲ ਇੱਧਰਲੇ ਪਾਸੇ। ਲੈ ਵੀ ਇਹ 2 ਮਹੀਨਿਆਂ ਦੇ ਗੇੜ ਦੇ ਵਿੱਚ ਹੈ ਵੀ ਜਿਹੜੀ ਆਹ ਵਹਿੜ ਜਾਂਦੀ ਹੈ ਜਿਹੜੀ, ਇਹ 25,000 ਰੁਪਏ ਦੀ ਮਿਲੂਗੀ ਤੁਹਾਨੂੰ, ਤੇ ਨਹੀਂ ਇਹ ਜੇ ਗੱਭਣ ਹੋਈ ਫਿਰ 35 ਦੀ। ਆ ਜਾ ਕਰਾਂ। ਤੇ ਲੋ ਵੀ ਮਿੱਤਰੋ ਨਾ ਹੁਣ ਆਪਾਂ ਤੁਹਾਨੂੰ ਥਾਰ ਪਰ ਵੱਛੀ ਦਿਖਾਉਣ ਲੱਗੇ ਆਂਗੇ। ਛੋਟੀ ਜਿਹੀ ਉਮਰ ਦੀ ਵੱਛੀ ਆ। ਇਹਦਾ ਬਾਈ ਮੈਨੂੰ ਐਂ ਦੱਸ ਕਿੰਨੇ ਕੁ ਉਮਰ ਦੀ ਆ ਗਈ ਇਹ?
ਇਹ ਵੀਰੇ 8 ਮਹੀਨਿਆਂ ਦੀ ਹੋ ਗਈ।
ਅੱਛਾ, 8 ਮਹੀਨਿਆਂ ਦੀ ਹੋ ਗਈ।
ਹਾਂਜੀ ਵੀਰ ਜੀ।
ਠੀਕ ਆ। ਤੇ ਕਿਵੇਂ ਕੀ ਹਿਸਾਬ ਕਿਤਾਬ ਆ ਵੀ ਇਹ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਪਿਓਰ ਥਾਰ ਪਰ ਹੈ ਵੀਰੇ, ਮੇਰੀ ਮਾਂ ਥੋੜੇ ਦਿਨ ਹੋ ਗਏ ਵੇਚੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਰੇਟ ਰਹੂ ਇਹਦਾ?
ਗੱਬਣ ਸੀ ਛੇ। ਇਹ ਵੀਰੇ ਫੋਨ ਤੇ ਮੁੱਲ ਕਰਾਂਗੇ ਇਹਦਾ ਵੀਰੇ।
ਫੋਨ ਤੇ ਦੱਸ ਦੇ, ਕੁਛ ਨਹੀਂ ਹੁੰਦਾ।
ਹਾਂਜੀ ਵੀਰ। ਵੀਰ ਜੀ ਦਾ ਮੁੱਲ 60,000 ਹੈ, 55 ਹੀ ਦਿਆਂਗੇ।
55 ਦੀ।
ਹਾਂਜੀ ਵੀਰ ਜੀ।
ਠੀਕ ਹੈ, ਲੈ ਲੈ ਕੇ ਚੱਲੀਏ ਇੱਧਰਲੇ ਪਾਸੇ। ਖੜਨੀ ਖੁੜਨੀ ਚੈੱਕ ਕਰ ਲਓ ਮਿੱਤਰੋ, ਬੜੀ ਜਿਹੜੀ ਹੈਗੀ ਸੋਹਣੀ ਸੁਨੱਖੀ ਵੱਛੀ ਆ ਗਈ ਇਹ। ਇਹ ਦੇਖ ਲਓ ਹੁਣ ਤੁਹਾਨੂੰ ਇਹ 55,000 ਰੁਪਏ ਦੀ ਮਿਲੂਗੀ। ਲੈ ਚੱਲ ਬਾਈ। ਥਣਾ ਥੁਣਾ ਦੀ ਵੀ ਬਹੁਤ ਸੋਹਣੀ ਆ ਹਨਾ, ਕਿ ਨਹੀਂ ਪਿੰਦਰ?
ਬਹੁਤ ਪਿਆਰੀ ਹੈ ਜੀ, ਬਹੁਤ ਚੰਗੀ, ਮਗਰ ਮਗਰ ਭੱਜੀ ਫਿਰਦੀ ਰਹਿੰਦੀ ਹੈ ਜੀ, ਖੋਲੀ ਛੱਡਦੀ ਨਹੀਂ।
ਆ ਦੇਖੀ। ਅੱਛਾ, ਲੈ ਦੇਖ ਲਓ ਯਾਰ, ਇਹਦੀ ਖੜਨੀ ਖੁੜਨੀ, ਮੂੰਹ ਦੀ ਸੁਨੱਖੀ ਕਿੱਡੀ ਝਾਲਰ ਝੂਲਰ। ਲੈ ਕੇ ਜਾ ਇੱਧਰਲੇ ਪਾਸੇ ਨੂੰ, ਮੋੜ ਲਾ, ਮੋੜ ਲਾ ਕਰਾ ਸੱਜਣਾ। ਇਹ ਵੀ ਤੁਹਾਨੂੰ ਆਹ 8 ਕੁ ਮਹੀਨਿਆਂ ਦੀ ਵੱਛੀ ਜਿਹੜੀ ਹੈਗੀ 55,000 ਰੁਪਏ ਦੀ ਮਿਲੂਗੀ। ਜਿਹੜੇ ਭਰਾ ਨੌਲੇਜ ਰੱਖਦੇ ਆ ਹਨਾ, ਉਹ ਦੱਸਿਓ ਜ਼ਰੂਰ ਵੀ ਇਹ ਤੁਹਾਨੂੰ ਵੱਛੀ ਦਾ ਰੇਟ ਕਿਵੇਂ ਲੱਗਿਆ। ਇਹ ਆਹ ਦੇਖੋ, ਬੰਨ੍ਹ ਦੇ ਪਿੰਦਰ ਕਰ, ਲੈ ਚੱਲ। ਅੱਛਾ ਪਿੰਦਰ, ਲਾਸਟ ਦੇ ਉੱਤੇ ਇੱਕ ਆਪਦਾ ਨੰਬਰ ਬੋਲੀ ਬਾਈ।
ਵੀਰੇ 87080 22695।
ਠੀਕ ਹੈ।
ਹਾਂਜੀ, 94663 73483।
ਠੀਕ ਹੈ। ਅੱਛਾ ਪਿੰਦਰ, ਇਸ ਤੋਂ ਇਲਾਵਾ ਹੋਰ ਕੋਈ ਪਸ਼ੂ ਆਉਣਗੇ ਤੇਰੇ ਕੋਲੇ?
ਵੀਰੇ, ਇੱਕ ਜਰਸੀ ਵਹਿੜ ਆਉਂਦੀ ਪਈ ਹੈ, ਬਹੁਤ ਚੰਗੀ ਹੈ ਜੀ।
ਅੱਛਾ, ਜਰਸੀ ਵਹਿੜ।
ਹਾਂਜੀ, ਦੂਜੇ ਸੂਏ ਵਹਿੜ ਹੈ ਜੀ।
ਹਾਂ,
ਪਹਿਲਾਂ ਨੇ 18-19 ਕਿਲੋ ਦੁੱਧ ਕੱਢਿਆ ਜੀ, 5-4 ਦਿਨ ਕਰਦੀ ਹੈ, ਬਹੁਤ ਚੰਗੀ, ਕਾਲਾ ਥਣ ਲੱਗਿਆ, ਜਾਨ ਵਾਲੀ ਵਹਿੜ ਹੈ ਪੂਰੀ, ਝੋਲੀ ਵਾਲੀ ਹੈ ਪੂਰੀ।
ਠੀਕ ਹੈ। ਹਾਂ, ਲਾਲ ਰੰਗ ਦੀ ਹੈ ਕਿ ਕਾਲੇ ਦੀ?
ਨਹੀਂ, ਕਾਲਾ ਲਾਲ ਮਿਕਸ ਰੰਗ ਦੀ ਹੈ ਜੀ।
ਅੱਛਾ, ਮਿਕਸ ਦੀ। ਕੀ ਰੇਟ ਰਹੂ ਉਹਦਾ?
ਉਹਦਾ ਵੀਰੇ ਮੁੱਲ 70,000 ਕਰਦੇ ਆ, 60,000 ਦੀ ਵੱਛੀ ਦੇ ਦਾਂਗੇ ਜੀ।
ਹਾਂ, ਵੀ ਜਿਹੜੀ ਉਹ ਤੇਰੇ ਕੋਲੇ ਆਈ ਹੈ, ਮਤਲਬ ਆਉਣ ਵਾਲੀ ਵਹਿੜਾ 60,000 ਦੀ ਦੇ ਦੇਗਾ।
ਹਾਂਜੀ, 60,000 ਦੀ, ਬਹੁਤ ਚੰਗੀ ਵੱਛੀ ਹੈ ਜੀ।
ਠੀਕ ਆ। ਮੱਝਾਂ ਕਿੰਨੀਆਂ ਕੁ ਆਉਂਦੀਆਂ? ਮੱਝਾਂ ਘੱਟ ਆਉਂਦੀਆਂ ਹਨਾ?
ਮੱਝਾਂ ਗਾਈਆਂ ਦਾ ਕੰਮ ਜ਼ਿਆਦਾ ਆਪਣਾ ਜੀ।
ਠੀਕ ਹੈ।
ਗਾਂ ਮੱਝ ਜਿਵੇਂ ਕੋਈ ਤਸੱਲੀ ਵਾਲਾ ਬੰਦਾ ਜਾਂ ਕੋਈ ਲਿਹਾਜ਼ ਵਾਲਾ, ਯਕੀਨ ਆ ਵੀ ਜਿਹਦੇ ਵਿਸ਼ਵਾਸ ਹੈ ਆਪਾਂ ਨੂੰ, ਬੰਦਾ ਸੱਚ ਬੋਲਦਾ, ਉਹਦੇ ਕੋਲ ਮੱਝ ਲੈਂਦੇ ਆਪਾਂ, ਵੈਸੇ ਮੱਝ ਲੈਂਦੇ ਆਪਾਂ, ਗਾਈਆਂ ਲੈਂਦੇ ਵੀਰ।
ਹਾਂ ਹਾਂ ਹਾਂ, ਗਾਈਆਂ ਲੈਣੀਆਂ।
ਹਾਂਜੀ,
ਠੀਕ ਹੈ ਗੱਲ। ਤੇ ਪਿੰਦਰ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਮਤਲਬ ਸਾਨੂੰ ਮੌਕਾ ਦਿੰਦਾ ਤੂੰ ਹਨਾ ਇੱਥੇ ਆ ਕੇ ਪਸ਼ੂ ਦਿਖਾਉਣ ਦਾ।
ਬੜੀ ਮਿਹਰਬਾਨੀ ਵੀ, ਸ਼ੁਕਰੀਆ।
ਨਾਲੇ ਭਰਾ ਜਿਹੜੇ ਹੈਗੇ ਪਸ਼ੂ ਦੇਖ ਕੇ ਦੱਸਣ ਜ਼ਰੂਰ ਪਿੰਦਰ ਦੇ ਵੀ ਪਸ਼ੂ ਤੁਹਾਨੂੰ ਕਿਵੇਂ ਲੱਗਦੇ ਹੁੰਦੇ ਆ। ਤੇ ਲੋ ਵੀ ਇਹ ਸੀ ਬਾਈ ਪਿੰਦਰ ਦੀਆਂ ਗਾਵਾਂ ਤੇ ਇੱਕ ਮੱਝ, ਕਿਵੇਂ ਲੱਗੇ ਦੱਸਿਓ ਜ਼ਰੂਰ। ਬਾਕੀ ਇੱਥੇ ਆਇਓ ਮਿੱਤਰੋ, ਇੱਥੇ ਆ ਕੇ ਆਪਦੀ ਕਿਸੇ ਵੀ ਪ੍ਰਕਾਰ ਦੀ ਤਸੱਲੀ ਕਰਨਾ ਜਿਹੜਾ ਤੁਹਾਡਾ ਆਪਦਾ ਹੱਕ।